Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਟਹਿਣਾ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਕਿਸਾਨ ਦਿੱਲੀ ਜਾਣ ਵਾਸਤੇ ਤਿਆਰ ਬਰ ਤਿਆਰ, ਮੀਟਿੰਗ ਦੇ ਵਿੱਚ ਹੋਇਆ ਵੱਡਾ ਫੈਸਲਾ, ਨਾਰਾਜ਼ ਅਕਾਲੀ ਆਗੂਆਂ ਵੱਲੋਂ ਲੌਬਿੰਗ ਸ਼ੁਰੂ, ਪਰਮਰਾਜ ਸਿੰਘ ਉਮਰਾ ਨੰਗਲ ਦਾ ਬਕਾਇਆ ਜਾਰੀ ਕਰਨ ਦੇ ਲਈ ਸਰਕਾਰ ਨੂੰ ਝਾੜ, ਜਲੰਧਰ ਤੋਂ ਅਕਾਲੀ ਦਲ ਦੀ ਉਮੀਦਵਾਰ ਦੀ ਵੱਧ ਸਕਦੀ ਹੈ ਮੁਸ਼ਕਲ, ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਨੇ ਸ਼ੁਰੂ ਕੀਤੀਆਂ ਮੀਟਿੰਗਾਂ, ਪੰਜਾਬ ਦੇ ਵਿੱਚ ਛੇਤੀ ਸ਼ੁਰੂ ਹੋਵੇਗੀ ਸ਼ਰਾਬ ਤੇ ਬੀਅਰ ਦੀ ਹੋਮ ਡਿਲੀਵਰੀ, ਹਰਭਜਨ ਸਿੰਘ ਭੱਜੀ ਨੇ ਮੰਗੀ ਲੋਕਾਂ ਤੋਂ ਮਾਫੀ, ਗਡਕਰੀ ਵੱਲੋਂ ਚੇਤਾਵਨੀ, ਪੰਜਾਬ ਦੇ ਵਿੱਚ ਸੜਕੀ ਪ੍ਰੋਜੈਕਟ ਰੋਕੇ ਜਾ ਸਕਦੇ ਨੇ, ਸਬਜ਼ੀਆਂ ਦੀਆਂ ਕੀਮਤਾਂ ਨੂੰ ਲੱਗੀ ਅੱਗ ਤੇ ਆਖਰੀ ਖਬਰ, ਅਕਾਲੀ ਲੀਡਰਸ਼ਿਪ ਨੂੰ ਚੰਡੀਗੜ੍ਹ ਦਫ਼ਤਰ ਦੇ ਉੱਤੇ ਕਬਜ਼ੇ ਦਾ ਡਰ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਕਿਸਾਨਾਂ ਦੇ ਕਾਫਲੇ ਫਿਰ ਦਿੱਲੀ ਨੂੰ ਤੁਰ ਪਏ ਨੇ?
ਨਹੀਂ ਥਿੰਦ ਸਾਹਿਬ, ਗੱਲ ਇਹ ਜੀ ਕਿ ਹਾਲੇ ਬੈਰੀਕੇਡ ਹਟਾਏ ਹੀ ਨਹੀਂ। ਹਾਈ ਕੋਰਟ ਨੇ ਗੱਲ ਕਹੀ ਸੀ ਹਰਿਆਣੇ ਦੀ ਸਰਕਾਰ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਜਿੰਨੇ ਬੈਰੀਕੇਡ ਲਾਏ ਆ ਇਹ ਸਾਰੇ ਦੇ ਸਾਰੇ ਹਟਾਏ ਜਾਣ। ਲੋਕਤੰਤਰ ਦੇ ਵਿੱਚ ਅਸੀਂ ਕਿਸੇ ਦਾ ਰਾਹ ਇਵੇਂ ਰੋਕ ਨਹੀਂ ਸਕਦੇ, ਹਾਈਵੇ ਨੂੰ ਅਸੀਂ ਕਿਵੇਂ ਬਲੌਕ ਕਰ ਸਕਦੇ ਹਾਂ। ਪਰ ਅੱਜ ਸੱਤਵਾਂ ਦਿਨ ਸੀ, ਸੱਤਵੇਂ ਦਿਨ ਵੀ ਹਰਿਆਣੇ ਦੀ ਸਰਕਾਰ ਦੇ ਵੱਲੋਂ ਇੱਥੇ ਬੈਰੀਕੇਡ ਨਹੀਂ ਹਟਾਏ ਗਏ, ਇੱਕ ਪੱਥਰ ਵੀ ਚੱਕ ਕੇ ਸੜਕ ਦੇ ਵਿੱਚੋਂ ਦੂਜੇ ਪਾਸੇ ਨਹੀਂ ਕੀਤਾ ਗਿਆ। ਤੇ ਕਿਸਾਨਾਂ ਨੇ ਅੱਜ ਮਹੱਤਵਪੂਰਨ ਮੀਟਿੰਗ ਕੀਤੀ ਗਈ ਹੈ ਚੰਡੀਗੜ੍ਹ ਦੇ ਵਿੱਚ। ਇੱਥੇ ਡੱਲੇਵਾਲ ਸਾਹਿਬ ਵੀ ਸੀ, ਹੋਰ ਵੀ ਕਈ ਕਿਸਾਨ ਆਗੂ ਸੀ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇੱਥੇ ਹਰਿਆਣੇ ਦੀ ਸਰਕਾਰ ਦੇ ਵੱਲੋਂ ਬੈਰੀਕੇਡ ਚੁੱਕੇ ਤਾਂ ਕੀ ਜਾਣੇ ਸੀ, ਸਿਕਿਉਰਿਟੀ ਦੇ ਵਿੱਚ ਵਾਧਾ ਕਰ ਦਿੱਤਾ, ਇੱਥੇ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ ਵਾਧਾ ਕਰ ਦਿੱਤਾ, ਕਿਉਂਕਿ ਸਰਕਾਰ ਚਾਹੁੰਦੀ ਹੀ ਨਹੀਂ ਕਿ ਕਿਸਾਨ ਦਿੱਲੀ ਵੱਲ ਜਾਣ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਸ ਦਿਨ ਵੀ ਬੈਰੀਕੇਡ ਚੁੱਕੇ ਗਏ, ਭਾਵੇਂ ਕੱਲ੍ਹ ਨੂੰ ਚੁੱਕੇ ਜਾਣ ਤੇ ਭਾਵੇਂ ਹਫ਼ਤੇ ਨੂੰ ਤੇ ਭਾਵੇਂ ਮਹੀਨੇ ਨੂੰ, ਕਿਸਾਨ ਉਸੇ ਦਿਨ ਦਿੱਲੀ ਵੱਲ ਕੂਚ ਕਰਨਗੇ। ਉਹ ਕਹਿੰਦੇ ਵੀ ਅਸੀਂ ਦਿੱਲੀ ਜਾਣ ਵਾਸਤੇ ਹੀ ਇੱਥੋਂ ਤੱਕ ਪਹੁੰਚੇ ਸੀ, ਸਰਕਾਰ ਦੇ ਵੱਲੋਂ ਰਾਹ ਦੇ ਵਿੱਚ ਰੋਕਾਂ ਲਾਈਆਂ ਗਈਆਂ, ਸਾਨੂੰ ਮਜਬੂਰੀ ਦੇ ਵਿੱਚ ਇਸ ਥਾਂ ਦੇ ਉੱਤੇ ਰੁਕਣਾ ਪਿਆ। ਤੇ ਉਹ ਕਹਿੰਦੇ ਵੀ ਅਸੀਂ ਇੱਥੇ ਰੁਕਾਂਗੇ ਨਹੀਂ, ਅਸੀਂ ਤਾਂ ਤਾਂ ਕਰਕੇ ਸ਼ਾਂਤਮਈ ਤਰੀਕੇ ਨਾਲ ਰੁਕੇ ਹਾਂ ਕਿਉਂਕਿ ਅਸੀਂ ਦਿੱਲੀ ਦੇ ਵੱਲ ਹੀ ਜਾਣਾ। ਦੂਜੇ ਪਾਸੇ ਪਤਾ ਲੱਗਾ ਜੀ ਕਿ ਹਰਿਆਣੇ ਦੀ ਸਰਕਾਰ ਇੱਕ ਵਾਰ ਫੇਰ ਸੁਪਰੀਮ ਕੋਰਟ ਵਿੱਚ ਪਹੁੰਚ ਗਈ ਹੈ ਵੀ ਕਿਸਾਨਾਂ ਨੂੰ ਦਿੱਲੀ ਵੱਲ ਨਹੀਂ ਆਉਣ ਦੇਣਾ ਚਾਹੀਦਾ ਤੇ ਸਾਨੂੰ ਬੈਰੀਕੇਡ ਹਟਾਉਣ ਵਾਸਤੇ ਜੋ ਹਾਈ ਕੋਰਟ ਨੇ ਕਿਹਾ ਇਸ ਫੈਸਲੇ ਨੂੰ ਫਿਰ ਰੱਦ ਕੀਤਾ ਜਾਵੇ ਜੀ।
ਮੈਂ ਤਾਂ ਸਮਝਦਾ ਵੀ ਇਹ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਸੀ, ਹੁਣ ਇਹ ਹੁਕਮ ਅਦੂਲੀ ਕਰ ਰਹੀ ਹੈ ਸਰਕਾਰ।
ਦੇਖੋ ਜੀ, ਗੱਲ ਇਹ ਜੀ ਕਿ ਉਹਨਾਂ ਨੇ ਦੁਬਾਰਾ ਇਹਦੇ ਉੱਤੇ ਫਿਰ ਅਪੀਲ ਕੀਤੀ ਹੈ ਕਿ ਭਾਈ ਦੇਖੋ, ਜੋ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹਿਤੀ ਸੀ ਵੀ ਭਾਈ ਇਹ ਕੋਈ ਵੀ ਸੂਬਾ ਕਿਸੇ ਵੀ ਨੈਸ਼ਨਲ ਹਾਈਵੇ ਨੂੰ ਰੋਕਣ ਦਾ ਕੋਈ ਅਧਿਕਾਰ ਨਹੀਂ ਰੱਖਦਾ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇੱਕ ਵਾਰ ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਕੀਤਾ ਜਾਵੇ ਤੇ ਜੋ ਇਸ ਵੇਲੇ ਕਿਸਾਨ ਤਿਆਰੀ ਕਰੀ ਬੈਠੇ ਆ ਉਹ ਕਹਿੰਦੇ ਵੀ ਦਿੱਲੀ ਦੇ ਵਿੱਚ ਵੜ ਜਾਣਗੇ, ਇਸ ਕਰਕੇ ਇਸ ਫੈਸਲੇ ਨੂੰ ਰੱਦ ਕਰ ਦਿੱਤਾ ਜਾਵੇ। ਤੇ ਉਧਰ ਕਿਸਾਨਾਂ ਨੇ ਇਹ ਗੱਲ ਕਹੀ ਹੈ ਵੀ 6-6 ਮਹੀਨੇ ਦਾ ਰਾਸ਼ਨ ਅਸੀਂ ਟਰਾਲੀਆਂ ਦੇ ਵਿੱਚ ਰੱਖ ਕੇ ਤੇ ਬਿਲਕੁਲ ਤਿਆਰ ਬਰ ਤਿਆਰ ਆ। ਪੰਜਾਬ ਦੇ ਵਿੱਚੋਂ ਅੱਜ ਸੈਂਕੜੇ ਟਰਾਲੀਆਂ ਜਿਹੜੀਆਂ ਉਹ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਗਈਆਂ ਜੀ।
ਤੇ ਜੇ ਦਿੱਲੀ ਤੋਂ ਜਿਹੜੇ ਭਾਰਤ ਦੇ ਐਗਰੀਕਲਚਰ ਮਿਨਿਸਟਰ ਤੇ ਉਹਨਾਂ ਦਾ ਅਮਲਾ ਫੈਲਾ ਸ਼ੰਭੂ ਦੇ ਬਾਰਡਰ ਤੇ ਹੀ ਚੀਫ ਮਿਨਿਸਟਰ ਪੰਜਾਬ ਲੈ ਆਉਣ, ਤੇ ਫੇਰ ਉੱਥੇ ਮੀਟਿੰਗ ਹੋ ਸਕਦੀ ਹੈ?
ਹਾਂ ਬਿਲਕੁਲ ਜੀ, ਬਿਲਕੁਲ ਸੰਭਵ ਹੈ ਜੀ, ਇਹ ਤਾਂ ਗੱਲ 100% ਸੰਭਵ ਹੈ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਹੋਈਆਂ ਸੀ ਤੇ ਉਹ ਤਿੰਨ, ਮੇਰੇ ਖਿਆਲ ਤਿੰਨ ਮੀਟਿੰਗਾਂ ਹੋਈਆਂ ਸੀ, ਉਹ ਚੰਡੀਗੜ੍ਹ ਦੇ ਵਿੱਚ ਹੋਈਆਂ ਸੀ। ਜਦੋਂ ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਕੋਈ ਤਣ ਪੱਤਣ ਗੱਲ ਨਹੀਂ ਲੱਗੀ, ਫਿਰ ਕਿਸਾਨ ਜਿਹੜੇ ਟਰਾਲੀਆਂ ਟਰੈਕਟਰ ਲੈ ਕੇ ਗਏ ਸੀਗੇ। ਪਰ ਜੇ ਮੰਨ ਲਓ ਸ਼ੰਭੂ ਬਾਰਡਰ ਤੇ ਮੀਟਿੰਗ ਹੋ ਜੇ ਜਾਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋ ਜੇ ਜਾਂ ਕਿਸੇ ਵੀ ਹੋਰ ਥਾਂ ਤੇ ਮੀਟਿੰਗ ਹੋ ਜੇ, ਫਿਰ ਤਾਂ ਗੱਲ ਨੇਪਰੇ ਚੜ੍ਹਨ ਦੀ ਗੱਲ ਆ ਵੀ ਭਾਈ ਕੀਤੇ ਗਏ ਵਾਅਦੇ ਕਿੰਨੇ ਕੁ ਪੂਰੇ ਕਰਦੇ ਆ ਤੇ ਰੱਖੀਆਂ ਗਈਆਂ ਮੰਗਾਂ ਦੇ ਉੱਤੇ ਕਿੰਨਾ ਕੁ ਮਸਲਾ ਹੱਲ ਕਰਨ ਦੇ ਲਈ ਉਹ ਵਚਨਬੱਧਤਾ ਦੁਹਰਾਉਂਦੇ ਆ। ਜੇ ਮਸਲਾ ਹੱਲ ਹੁੰਦਾ ਫਿਰ ਕਿਸਾਨਾਂ ਨੂੰ ਅੱਗੇ ਜਾਣ ਦੀ ਲੋੜ ਹੈ ਨਹੀਂ ਜੀ।
ਟਹਿਣਾ ਜੀ, ਪੰਜਾਬ ਦੇ ਵਿੱਚ ਦੀ ਜਿਹੜੇ ਵੱਡੇ ਹਾਈਵੇ ਨਿਕਲਣ ਲੱਗੇ ਆ ਅਫਗਾਨਿਸਤਾਨ ਨੂੰ, ਕੋਈ ਕਿੱਧਰ ਨੂੰ ਕੋਈ ਕਿੱਧਰ ਨੂੰ, ਬਹੁਤ ਸਾਰੇ ਕਿਸਾਨਾਂ ਨੇ ਕਰੋੜਾਂ ਰੁਪਈਆਂ ਦੀ ਆਪਣੀ ਜ਼ਮੀਨ ਮਹਿੰਗੇ ਭਾਅ ਵੇਚੀ ਹੈ। ਹੁਣ ਗਡਕਰੀ ਕਹਿੰਦੇ ਕਿ ਇਹ ਪ੍ਰੋਜੈਕਟ ਰੋਕ ਦੇਣਾ।
ਦੇਖੋ ਜੀ, ਗੱਲ ਇਹ ਜੀ ਕਿ ਨਿਤਿਨ ਗਡਕਰੀ ਹੋਰਾਂ ਨੇ ਅੱਜ ਘੁਰਕੀ ਮਾਰੀ ਅਸਲ ਦੇ ਵਿੱਚ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕਿਸੇ ਵੀ ਸੂਬੇ ਦੇ ਵਿੱਚ ਇੰਨੀ ਵੱਡੀ ਦਿੱਕਤ ਨਹੀਂ ਆਉਂਦੀ ਜਿੰਨੀ ਪੰਜਾਬ ਦੇ ਵਿੱਚ ਆਉਂਦੀ ਆ। ਪੰਜਾਬ ਦੇ ਵਿੱਚ ਜ਼ਮੀਨਾਂ ਦੇ ਕਬਜ਼ੇ ਨਹੀਂ ਮਿਲਦੇਗੇ। ਕੋਈ ਕਹਿ ਦਿੰਦਾ ਜੀ ਮੈਂ ਅਦਾਲਤ ਦਾ ਦਰਵਾਜ਼ਾ ਖੜਕਾਉਣਾ, ਕੋਈ ਕਹਿ ਦਿੰਦਾ ਮੈਂ ਜ਼ਮੀਨ ਨਹੀਂ ਦੇਣੀ, ਕੋਈ ਕੁਛ ਨਹੀਂ ਕਰਨਾ, ਕਦੇ ਕੁਛ ਨਹੀਂ ਕਰਨਾ। ਜੇਕਰ ਕੱਲਾ ਕੱਲੇ ਬੰਦੇ ਨਾਲ ਆਪਾਂ ਇਵੇਂ ਜੂਝਦੇ ਰਹੇ ਤੇ ਫਿਰ ਉਹ ਕਹਿੰਦੇ ਵੀ ਪ੍ਰੋਜੈਕਟ ਤਾਂ ਬਣ ਗਏ ਸਮਝ ਲਓ। ਉਹ ਕਹਿੰਦੇ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਆ, ਸੜਕੀ ਪ੍ਰੋਜੈਕਟ, ਇਹ ਹਰਿਆਣੇ ਦੇ ਵਿੱਚ ਤਾਂ ਮੁਕੰਮਲ ਹੋਣ ਦੇ ਕੰਢੇ ਤੇ ਵੀ ਆ, ਪਰ ਪੰਜਾਬ ਦੇ ਵਿੱਚ ਹਾਲੇ ਇਸ ਗੱਲ ਦੇ ਨਾਲ ਜੂਝ ਰਹੇ ਆ ਕਿ ਭਾਈ ਇੱਥੇ ਜ਼ਮੀਨਾਂ ਦੇ ਕਬਜ਼ੇ ਕਿਉਂ ਨਹੀਂ ਮਿਲਦੇ। ਪਤਾ ਲੱਗਾ ਜੀ ਕਿ ਪੰਜਾਬ ਦੇ ਜਿਹੜੇ ਲੋਕ ਨਿਰਮਾਣ ਮਹਿਕਮੇ ਦੇ ਮੰਤਰੀ ਹਰਭਜਨ ਸਿੰਘ, ਮੁੱਖ ਮੰਤਰੀ ਦੇ ਪ੍ਰਮੁੱਖ ਸਕੱਤਰ ਵੀਕੇ ਸਿੰਘ, ਬਿਜਲੀ ਵਿਭਾਗ ਦੇ ਪ੍ਰਮੁੱਖ ਸਕੱਤਰ ਤੇਜਵੀਰ ਸਿੰਘ, ਲੋਕ ਨਿਰਮਾਣ ਦੇ ਪ੍ਰਮੁੱਖ ਸਕੱਤਰ ਪ੍ਰਿਯੰਕ ਭਾਰਤੀ ਤੇ ਹੋਰ ਕਈ ਜਿਹੜੇ ਅਧਿਕਾਰੀਆਂ ਦੇ ਨਾਲ ਨਿਤਿਨ ਗਡਕਰੀ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ। ਇਹਨਾਂ ਨੇ ਇਹ ਗੱਲ ਕਹੀ ਹੈ ਜੇਕਰ ਕੌਮੀ ਮਾਰਗਾਂ ਵਾਸਤੇ ਹਾਸਲ ਕੀਤੀਆਂ ਗਈਆਂ ਜ਼ਮੀਨਾਂ ਦੇ ਕਬਜ਼ੇ ਨਾ ਦਵਾਏ ਤਾਂ ਪੰਜਾਬ ਵਾਸਤੇ ਨਵੇਂ ਕੌਮੀ ਮਾਰਗਾਂ ਦੇ ਪ੍ਰੋਜੈਕਟ ਅਲਾਟ ਨਹੀਂ ਕੀਤੇ ਜਾਣਗੇ। ਇਸ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਦਿਹਾਤੀ ਵਿਕਾਸ ਫੰਡ ਕੇਂਦਰ ਦੀ ਸਰਕਾਰ ਨੇ ਰੋਕੇ ਸੀ, ਜਿਹਦੇ ਕਰਕੇ ਲਿੰਕ ਸੜਕਾਂ ਦੀ ਉਸਾਰੀ ਦਾ ਕੰਮ ਠੱਪ ਪਿਆ। ਤੇ ਗਡਕਰੀ ਹੋਰਾਂ ਨੇ ਗੱਲ ਕਹੀ ਹੈ ਵੀ ਜੇਕਰ ਸਾਨੂੰ ਤੁਸੀਂ ਜਿਹੜੇ ਪ੍ਰੋਜੈਕਟ ਉਲੀਕੇ ਆ ਉਹਦੇ ਵਾਸਤੇ ਜ਼ਮੀਨਾਂ ਦੇ ਕਬਜ਼ੇ ਨਾ ਦਵਾਏ ਤੇ ਫਿਰ ਭਾਈ ਤੁਹਾਡੇ ਪ੍ਰੋਜੈਕਟ ਇਹ ਸਾਰੇ ਦੇ ਸਾਰੇ ਰੋਕ ਲਏ ਜਾਣਗੇ। ਇਸ ਤੋਂ ਪਹਿਲਾਂ 3303 ਕਰੋੜ ਰੁਪਏ ਦੇ ਤਿੰਨ ਕੌਮੀ ਮਾਰਗਾਂ ਦੇ ਪ੍ਰੋਜੈਕਟ ਆ ਜਿਹੜੇ ਉਹ ਜ਼ਮੀਨਾਂ ਦੇ ਅੜਿੱਕੇ ਦੇ ਕਰਕੇ ਕੇਂਦਰ ਦੀ ਸਰਕਾਰ ਨੇ ਰੱਦ ਕਰਤੇ ਆ। 4942 ਕਰੋੜ ਰੁਪਏ ਦੇ ਪ੍ਰੋਜੈਕਟਾਂ ਨੂੰ ਲੈ ਕੇ ਕਾਰਵਾਈ ਪ੍ਰਕਿਰਿਆ ਦੇ ਅਧੀਨ ਆ। ਤੇ ਗਡਕਰੀ ਨੇ ਗੱਲ ਕਹੀ ਹੈ ਵੀ ਜਦੋਂ ਸਮੁੱਚੇ ਦੇਸ਼ ਦੇ ਵਿੱਚ ਸੜਕੀ ਨਿਰਮਾਣ ਦੇ ਵਿੱਚ ਕੋਈ ਅੜਿੱਕਾ ਨਹੀਂ ਹੈ ਤੇ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦਾ ਕੰਮ ਹਰਿਆਣੇ ਦੇ ਵਿੱਚ ਮੁਕੰਮਲ ਹੋਣ ਦੇ ਕੰਢੇ ਆ, ਤੇ ਫਿਰ ਉਸ ਤੋਂ ਇਲਾਵਾ ਪੰਜਾਬ ਦੇ ਵਿੱਚ ਜੇਕਰ ਆਹ ਕੁਝ ਨਹੀਂ ਹੁੰਦਾ ਤਾਂ ਜ਼ਿੰਮੇਵਾਰ ਭਾਈ ਤੁਸੀਂ ਆ, ਫੇਰ ਨਾ ਕਿਹੋ ਵੀ ਭਾਈ ਤੁਹਾਡੇ ਵੱਲ ਪ੍ਰੋਜੈਕਟ ਇਹ ਨਹੀਂ ਆਏ।
ਟਹਿਣਾ ਜੀ, ਇਸ ਪ੍ਰੋਜੈਕਟ ਦਾ ਤੁਹਾਡੇ ਖਿਆਲ ਦੇ ਮੁਤਾਬਕ ਪੰਜਾਬ ਨੂੰ ਕੋਈ ਫਾਇਦਾ ਪਹੁੰਚਣਾ ਜਾਂ ਐਵੇਂ ਸੜਕ ਵਿੱਚ ਦੀ ਲੰਘ ਜਾਣੀ ਹੈ? ਕਹਿੰਦੇ ਐਗਜ਼ਿਟ ਤਾਂ ਕੋਈ ਹੋਣੀ ਨਹੀਂ।
ਦੇਖੋ ਜੀ, ਗੱਲ ਇਹ ਆ ਵੀ ਜਿਹੜਾ ਘੰਟਿਆਂ ਦਾ ਸਫ਼ਰ ਆ ਉਹ ਮਿੰਟਾਂ ਦੇ ਵਿੱਚ ਹੋ ਜੇ, ਜੇਕਰ 3 ਘੰਟੇ ਦਾ ਸਫ਼ਰ ਆ ਉਹ 2 ਘੰਟੇ ਵਿੱਚ ਤੈਅ ਹੋ ਜੇ, 2 ਘੰਟਿਆਂ ਦਾ ਸਫ਼ਰ ਸਵਾ ਘੰਟੇ ਵਿੱਚ ਤੈਅ ਹੋ ਜੇ, ਤਾਂ ਇਹ ਵੀ ਦੇਖੋ ਲੋਕਾਂ ਦਾ ਪੈਟਰੋਲ, ਲੋਕਾਂ ਦਾ ਸਮਾਂ, ਲੋਕਾਂ ਦੀ ਸਭ ਚੀਜ਼ ਬਚਦੀ ਹੈ। ਪਰ ਗੱਲ ਇਹ ਵੀ ਪੰਜਾਬ ਦੇ ਵਿੱਚ ਨਾ ਜ਼ਮੀਨ ਨੂੰ ਲੈਣਾ ਸੱਚੀ ਮੁੱਚੀ ਔਖਾ ਕੰਮ ਆ। ਹੁਣ ਮੈਂ ਕੱਲ ਗਿਆ ਸੀਗਾ ਜੀ ਚੰਡੀਗੜ੍ਹ ਦੇ ਵੱਲ, ਉੱਥੇ ਰਾਹ ਦੇ ਵਿੱਚ ਇੱਕ ਥਾਂ ਦੇ ਉੱਤੇ ਸੜਕ ਬਣਦੀ ਆ, ਪਰ 3 ਕੁ ਘਰਾਂ ਦੇ ਵੱਲੋਂ ਸਟੇ ਲੈ ਕੇ ਤੇ ਰਾਹ ਦੇ ਵਿੱਚ ਸੜਕ ਰੁਕਵਾਈ ਹੋਈ ਹੈ। ਸੋ ਨਿਤਿਨ ਗਡਕਰੀ ਹੋਰਾਂ ਨੇ ਗੱਲ ਕਹੀ ਹੈ ਵੀ ਜੇਕਰ ਕੱਲੇ ਕੱਲੇ ਬੰਦੇ ਦੀ ਇਸ ਤਰੀਕੇ ਨਾਲ ਜਵਾਬਦੇਹੀ ਹੋਗੀ ਵੀ ਭਾਈ ਆਹ ਬੰਦਾ ਕਹਿੰਦਾ ਜੀ ਮੈਂ ਜ਼ਮੀਨ ਨਹੀਂ ਦੇਣੀ, ਆਹ ਬੰਦਾ ਪੈਸੇ ਦੇ ਰਹੇ ਆ, ਉਹਨੂੰ ਜੋ ਉਹਦਾ ਬਣਦਾ ਭਾਅ ਦੇ ਰਹੇ ਆ, ਜੇਕਰ ਕੱਲਾ ਕੱਲਾ ਬੰਦਾ ਕਹੂਗਾ ਜੀ ਕਿ ਮੈਂ ਤਾਂ ਜ਼ਮੀਨ ਦੇਣੀ ਹੀ ਨਹੀਂ, ਤੇ ਫਿਰ ਹਵਾ ਦੇ ਵਿੱਚ ਸੜਕ ਕਿਵੇਂ ਬਣਾਈਏ ਜੀ?
ਅੱਛਾ, ਅਕਾਲੀ ਦਲ ਦੀ ਗੱਲ ਕਰੋ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨਾਰਾਜ਼ ਲੌਬੀ ਹੈ, ਜਿਹਨੂੰ ਬਾਗੀ ਵੀ ਪਹਿਲਾਂ ਪਹਿਲਾਂ ਤੁਸੀਂ ਕਹਿੰਦੇ ਸੀ, ਉਹ ਲੌਬਿੰਗ ਕਰਨ ਲੱਗ ਪਏ ਨੇ, ਕਹਿੰਦੇ ਚੰਡੀਗੜ੍ਹ ਵਾਲਾ ਦਫ਼ਤਰ ਰੋਕਣਗੇ, ਘੇਰਨਗੇ।
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਜਿਹੜੀ ਨਾਰਾਜ਼ ਗਰੁੱਪ ਆ, ਜਿਹੜੀ ਨਾਰਾਜ਼ ਇੱਥੇ ਇਸ ਵੇਲੇ ਲੌਬੀ ਹੈਗੀ ਆ, ਉਹਨਾਂ ਦੇ ਵੱਲੋਂ ਲੌਬਿੰਗ ਕੀਤੀ ਜਾ ਰਹੀ ਹੈ। ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਢੀਂਡਸਾ ਗਰੁੱਪ, ਵਡਾਲਾ ਗਰੁੱਪ ਜਾਂ ਕਹਿ ਦਈਏ ਟੌਹੜਾ ਗਰੁੱਪ ਜਾਂ ਹੋਰ ਜਿਹੜੀਆਂ ਵੱਖ-ਵੱਖ ਜਿਹੜੀਆਂ ਹਸਤੀਆਂ, ਉਹਨਾਂ ਦੇ ਵੱਲੋਂ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰਨ ਲਈ ਇੱਛੁਕ ਹੈ, ਉਹਨਾਂ ਦੇ ਵੱਲੋਂ ਹੁਣ ਜਿਹੜੇ ਨਾਰਾਜ਼ ਅਕਾਲੀ ਆਗੂ ਆ ਜਾਂ ਜਿਹੜੇ ਪਾਰਟੀ ਆਗੂਆਂ ਨੂੰ ਨੁਕਰੇ ਲਾਇਆ ਹੋਇਆ ਜਾਂ ਜਿਨ੍ਹਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ, ਉਹਨਾਂ ਦੇ ਨਾਲ ਸੰਪਰਕ ਸਥਾਪਿਤ ਕੀਤੇ ਜਾ ਰਹੇ ਆ। ਸੰਪਰਕ ਸਥਾਪਿਤ ਕਰਕੇ ਉਹਨਾਂ ਨੂੰ ਆਪਣੇ ਨਾਲ ਤੋਰਨ ਦੀਆਂ ਕੋਸ਼ਿਸ਼ਾਂ ਜਾਰੀ ਹੈਗੀਆਂ, ਯਾਨੀ ਕਿ ਆਪਣਾ ਧੜਾ ਉਹ ਭਾਰੀ ਕਰਨਾ ਚਾਹੁੰਦੇ ਆ। ਦੂਜੀ ਜਾਣਕਾਰੀ ਇਹ ਹੈ ਵੀ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਬਹੁਤ ਨਿਮਾਣਾ, ਮੇਰੀ ਕੋਈ ਹੈਸੀਅਤ ਨਹੀਂ ਹੈ, ਅਕਾਲ ਤਖਤ ਸਾਹਿਬ ਸਰਵਉੱਚ ਹੈ ਤੇ ਮੈਨੂੰ ਬੁਲਾਇਆ ਗਿਆ ਤੇ ਮੈਂ ਬਿਲਕੁਲ ਨਿਮਰਤਾ ਦੇ ਨਾਲ ਤੇ ਮੈਂ ਆਉਂਗਾ ਜੀ, ਉੱਥੇ ਹਰ ਗੱਲ ਦਾ ਉੱਤਰ ਦੇਣ ਦੇ ਵਾਸਤੇ ਉੱਥੇ ਪਹੁੰਚੂੰਗਾ। ਮੈਂ ਬਹੁਤ ਸਤਿਕਾਰ ਦੇ ਨਾਲ ਉੱਥੇ ਜਾ ਕੇ ਇਕੱਲੇ ਇਕੱਲੇ ਦੋਸ਼ ਦਾ ਉੱਤਰ ਦੇਵਾਂਗਾ। ਤੇ ਮਤਲਬ ਇਹ ਜੀ ਕਿ 15 ਦਿਨ ਦੇ ਵਿੱਚ ਤੈਅ ਸਮੇਂ ਦੇ ਵਿੱਚ ਉਹ ਉੱਥੇ ਪਹੁੰਚਣਗੇ। ਤੀਜੀ ਗੱਲ ਇਹ ਹੈ ਵੀ ਜਦੋਂ ਲੰਘੇ ਕੱਲ ਪਾਰਟੀ ਦਫ਼ਤਰ ਦੇ ਵਿੱਚ ਅਕਾਲੀ ਦਲ ਦੇ ਵਿੱਚ ਮੀਟਿੰਗ ਹੋਈ ਸੀ, ਅਕਾਲੀ ਦਲ ਦੇ ਦਫ਼ਤਰ ਦੇ ਵਿੱਚ, ਐਨ ਮੌਕੇ ਦੇ ਉੱਤੇ ਪਤਾ ਲੱਗ ਗਿਆ ਜੀ ਕਿ ਇੱਥੇ ਤਾਂ ਬਹੁਤ ਜਲਦ ਬਾਗੀ ਅਕਾਲੀ ਵੀ ਆਉਣ ਵਾਲੇ ਆ। ਸੋ ਉਹ ਕਹਿੰਦੇ ਜੇ ਬਾਗੀ ਅਕਾਲੀ ਆਉਣ ਵਾਲੇ ਤੇ ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਫੋਨ ਦੀਆਂ ਟੱਲੀਆਂ ਖੜਕਾਈਆਂ ਵੀ ਅਕਾਲੀ ਦਲ ਦੇ ਵਰਕਰ ਆ ਜਿਹੜੇ ਉਹ ਇਸ ਵੇਲੇ ਪਾਰਟੀ ਦਫ਼ਤਰ ਦੇ ਵਿੱਚ ਪਹੁੰਚਣ। ਉਹ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ, ਪਰ ਇਦਾਂ ਦੀ ਗੱਲ ਕੋਈ ਨਹੀਂ ਸੀ, ਖਤਰਾ ਕੋਈ ਪੈਦਾ ਨਹੀਂ ਹੋਇਆ। ਪਰ ਅੱਜ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਨੇ ਕਿਹਾ ਸਾਡਾ ਪਾਰਟੀ ਦਫ਼ਤਰ ਦੇ ਵਿੱਚ ਜਾਣ ਦਾ, ਉੱਥੇ ਕਬਜ਼ਾ ਕਰਨ ਦਾ ਕੋਈ ਪ੍ਰੋਗਰਾਮ ਨਹੀਂ, ਅਸੀਂ ਤਾਂ ਲੋਕਾਂ ਦੇ ਵਿੱਚ ਜਾਵਾਂਗੇ ਤੇ ਲੋਕਾਂ ਦੇ ਵਿੱਚ ਆਪਣੀ ਗੱਲ ਲੈ ਕੇ ਜਾਣੀ ਹੈ ਜੀ।
ਅੱਛਾ, ਪੰਜਾਬ ਪੁਲਿਸ ਦੇ ਵੱਡੇ ਅਫਸਰ ਪਰਮਰਾਜ ਸਿੰਘ ਉਮਰਾਨੰਗਲ ਹੋਰਾਂ ਦਾ ਬਕਾਇਆ ਬਾਕੀ ਹੈ, ਬਹਾਲ ਤਾਂ ਹੋ ਗਏ ਸਨ, ਤੁਸੀਂ ਦੱਸਿਆ ਸੀ।
ਬਿਲਕੁਲ ਜੀ ਬਿਲਕੁਲ, ਬਹਾਲ ਤਾਂ ਹੋ ਗਏ ਆ, ਪਰ ਉਹਨਾਂ ਦਾ ਬਕਾਇਆ ਬਾਕੀ ਆ। ਪਰਮਰਾਜ ਸਿੰਘ ਉਮਰਾ ਨੰਗਲ ਦੇ ਮਾਮਲੇ ਦੇ ਵਿੱਚ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੀ ਸਰਕਾਰ ਵੱਲੋਂ ਉੱਤਰ ਮੰਗਿਆ। ਇਹ ਗੱਲ ਕਹੀ ਗਈ ਆ ਕਿ ਬਹਾਲ ਕਰਨ ਦੇ ਬਾਵਜੂਦ ਇਹਨਾਂ ਦੀ ਬਕਾਇਆ ਤਨਖਾਹ ਤੇ ਬਾਕੀ ਲਾਭ ਜਾਰੀ ਕਿਉਂ ਨਹੀਂ ਕੀਤੇ ਗਏ। ਸਰਕਾਰ ਨੂੰ ਅਦਾਲਤ ਨੇ ਇਹ ਆਦੇਸ਼ ਦਿੱਤੇ ਆ ਕਿ 8 ਅਗਸਤ ਤੱਕ ਸਾਰੇ ਬਕਾਏ ਜਾਰੀ ਕੀਤੇ ਜਾਣ, ਨਹੀਂ ਤਾਂ ਅਗਲੀ ਪੇਸ਼ੀ ਦੇ ਉੱਤੇ ਗ੍ਰਹਿ ਸਕੱਤਰ ਨੂੰ ਪੇਸ਼ ਹੋਣਾ ਪਊਗਾ। ਇਸ ਮਾਮਲੇ ਦੀ ਸੁਣਵਾਈ ਹੈ ਜਿਹੜੀ ਕੋਈ ਦਿਨ ਪਹਿਲਾਂ ਹੋਈ ਸੀ ਤੇ ਆਪਾਂ ਜਾਣਦੇ ਕਿ 2019 ਦੇ ਵਿੱਚ ਉਮਰਾ ਨੰਗਲ ਨੂੰ ਸਸਪੈਂਡ ਕੀਤਾ ਗਿਆ ਸੀਗਾ, ਪਰ ਬਾਅਦ ਦੇ ਵਿੱਚ ਬਹਾਲ ਕਰ ਦਿੱਤਾ ਗਿਆ ਸੀ ਜੀ।
ਤੇ ਜਿਹੜੀ ਜਲੰਧਰ ਤੋਂ ਅਕਾਲੀ ਦਲ ਦੀ ਉਮੀਦਵਾਰ ਸੀ, ਉਹਦੀਆਂ ਸਮੱਸਿਆਵਾਂ ਕਿਉਂ ਵੱਧ ਰਹੀਆਂ ਨੇ?
ਬੀਬੀ ਸੁਰਜੀਤ ਕੌਰ ਅਕਾਲੀ ਦਲ ਦੀ ਉਮੀਦਵਾਰ ਸੀ, ਬਹੁਤ ਬੁਰੇ ਤਰੀਕੇ ਦੇ ਨਾਲ ਇਹਨਾਂ ਦੀ ਹਾਰ ਹੋਈ ਹੈ, 1500 ਵੋਟ ਵੀ ਨਹੀਂ ਇਹਨਾਂ ਨੂੰ ਪਈ। ਸੋ ਇਹ ਬਹੁਤ ਕਿਰਕਰੀ ਵਾਲੀ ਗੱਲ ਹੈ। ਤੇ ਬੀਬੀ ਜੀ ਆ ਜਿਹੜੇ ਉਹ ਜਿਹੜੇ ਅਕਾਲੀ ਦਲ ਦੇ ਬਾਗੀ ਧੜੇ ਦੇ ਉਮੀਦਵਾਰ ਸੀ ਤੇ ਅਕਾਲੀ ਦਲ ਨੇ ਬਸਪਾ ਦਾ ਸਮਰਥਨ ਕੀਤਾ ਸੀ, ਉਹਨਾਂ ਨੂੰ 1000 ਵੋਟ ਵੀ ਨਹੀਂ ਪਈ, ਇਹਨਾਂ ਨੂੰ 1500 ਵੀ ਨਹੀਂ ਪਈ। ਹਾਲ ਸਾਰਿਆਂ ਲਈ ਮਾੜਾ ਸੀਗਾ। ਪਰ ਬੀਬੀ ਸੁਰਜੀਤ ਕੌਰ ਦੀ ਮੁਸ਼ਕਲ ਦੇ ਵਿੱਚ ਵਾਧਾ ਹੋ ਸਕਦਾ, ਕਿਉਂਕਿ ਇਹ ਪਤਾ ਲੱਗਾ ਜੀ ਕਿ ਹੁਣ ਬੀਬੀ ਦੇ ਖਿਲਾਫ ਅਨੁਸੂਚਿਤ ਜਾਤੀ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ ਗਈ ਹੈ ਕਿ ਇਹ ਤਾਂ ਜਿਹੜਾ ਕਿ ਰਿਜ਼ਰਵ ਕੈਟਾਗਰੀ ਦੀ ਸੀਟ ਹੈ, ਇਹ ਤਾਂ ਰਿਜ਼ਰਵ ਕੈਟਾਗਰੀ ਦੇ ਵਿੱਚ ਆਉਂਦੇ ਹੀ ਨਹੀਂ, ਅਨੁਸੂਚਿਤ ਜਾਤੀ ਦੇ ਵਿੱਚ ਆਉਂਦੇ ਹੀ ਨਹੀਂ, ਇਸ ਕਰਕੇ ਇਹਨਾਂ ਦੇ ਖਿਲਾਫ ਇਨਕੁਆਇਰੀ ਕੀਤੀ ਜਾਵੇਗੀ।
ਅੱਛਾ, ਉਹਨਾਂ ਕੋਲ ਜਾਅਲੀ ਸਰਟੀਫਿਕੇਟ ਆ?
ਦੇਖੋ ਜੀ, ਇਹਦੇ ਬਾਰੇ ਹੁਣ ਆਪਾਂ ਕਹਿ ਨਹੀਂ ਸਕਦੇ, ਪਰ ਉਹ ਜਿਹੜੇ ਧਿਰ ਨੇ ਦੋਸ਼ ਲਾਏ ਆ ਉਸ ਧਿਰ ਦੇ ਕੋਲੇ ਕੀ ਸਬੂਤ ਆ ਇਹ ਵਕਤ ਦੱਸੂਗਾ। ਜਦੋਂ ਹੁਣ ਅਨੁਸੂਚਿਤ ਜਾਤੀ ਕਮਿਸ਼ਨ ਨੇ ਗੱਲ ਕਹਿਣੀ ਵੀ ਆਪਣੇ ਪੱਖ ਦੇ ਵਿੱਚ ਤੁਸੀਂ ਲੈ ਕੇ ਆਓ, ਤਰਕ ਪੇਸ਼ ਕਰੋ, ਤੱਥ ਪੇਸ਼ ਕਰੋ, ਸ਼ਾਇਦ ਉਹਨਾਂ ਦੇ ਕੋਲੇ ਕੋਈ ਇਹੋ ਜਿਹੀ ਸਮੱਗਰੀ ਹੋਵੇ, ਕੋਈ ਦਸਤਾਵੇਜ਼ ਹੋਣ ਵੀ ਜੀ।
ਅੱਛਾ, ਰਾਜਾ ਵੜਿੰਗ ਜਿੱਤੇ ਲੁਧਿਆਣੇ ਤੋਂ ਆ ਤੇ ਮੀਟਿੰਗਾਂ ਉਹ ਗਿੱਦੜਬਾਹੇ ਹਲੇ ਵੀ ਕਰੀ ਜਾਂਦੇ ਆ, ਉਹਨਾਂ ਲੋਕਾਂ ਨੂੰ ਰਿਪਰੈਜ਼ੈਂਟ ਕਰਨਗੇ?
ਆ ਮੇਰੇ ਲਈ ਵੀ ਬੜੀ ਹੈਰਾਨੀ ਵਾਲੀ ਗੱਲ ਸੀ ਵੀ ਧੰਨਵਾਦ ਉਹ ਕਹਿੰਦੇ ਜੀ ਅਸੀਂ ਕਰਨਾ ਹੈ ਗਿੱਦੜਬਾਹੇ ਦੇ ਲੋਕਾਂ ਦਾ, ਜਦ ਕਿ ਕਰਨਾ ਹੁਣ ਲੁਧਿਆਣੇ ਦੇ ਲੋਕਾਂ ਦਾ ਚਾਹੀਦਾ। 2.5 ਸਾਲ ਹੋ ਗਏ ਜੀ ਉਹਨਾਂ ਨੂੰ ਇੱਥੋਂ ਵਿਧਾਇਕ ਬਣਿਆ ਗਿੱਦੜਬਾਹਾ ਤੋਂ, ਕਿਉਂਕਿ ਉਹ ਤੀਜੀ ਵਾਰ ਬਣੇ ਆ, ਪਰ ਇਸ ਦੇ ਬਾਵਜੂਦ ਉਹ ਉੱਥੇ ਧੰਨਵਾਦ ਕਰ ਰਹੇ ਆ। ਅਸਲ ਦੇ ਵਿੱਚ ਧੰਨਵਾਦ ਦੇ ਨਾਂ ਦੇ ਉੱਤੇ ਇਸ ਸੀਟ ਤੇ ਜ਼ਿਮਨੀ ਚੋਣ ਜਿਹੜੀ ਕਿ ਹੋਊਗੀ 3-4 ਮਹੀਨਿਆਂ ਬਾਅਦ, ਉਹਦੇ ਲਈ ਹੁਣੇ ਤੋਂ ਤਿਆਰੀਆਂ ਦਾ ਸਿਲਸਿਲਾ ਜੀ। ਅਸਲ ਦੇ ਵਿੱਚ ਗੱਲ ਅੰਦਰਲੀ ਇਹ ਆ, ਕਿਉਂਕਿ ਇਸ ਸੀਟ ਦੇ ਉੱਤੇ ਤਿਆਰੀ ਪਹਿਲਾਂ ਵੀ ਕਰਦੇ ਸੀਗੇ, ਹੁਣ ਵੀ ਆ। ਅੰਮ੍ਰਿਤਾ ਵੜਿੰਗ ਨੇ ਤੇ ਰਾਜਾ ਵੜਿੰਗ ਨੇ ਗਿੱਦੜਬਾਹਾ ਖੇਤਰ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਕਰਤਾ। ਇਹ ਨਹੀਂ ਪਤਾ ਵੀ ਹੁਣ ਟਿਕਟ ਕਿਹਨੂੰ ਮਿਲੂਗੀ, ਪਰ ਉਹ ਚਾਹੁੰਦੇ ਨਹੀਂ ਜੀ ਕਿ ਇਹ ਸੀਟ ਕਿਸੇ ਹੋਰ ਪਾਸੇ ਜਾਵੇ ਜੀ।
ਅੰਮ੍ਰਿਤਾ ਵੜਿੰਗ ਉੱਥੋਂ ਖੜੇ ਹੋਣਗੇ?
ਦੇਖੋ, ਸੰਭਾਵਨਾ ਬਣ ਸਕਦੀ ਜੀ, ਜੇਕਰ ਪਾਰਟੀ ਦੇ ਵੱਲੋਂ ਇਹ ਫੈਸਲਾ ਕਰ ਲਿਆ ਗਿਆ ਜੀ ਕਿ ਇਹਨਾਂ ਨੂੰ ਟਿਕਟ ਦੇਣੀ ਆ ਤੇ ਫਿਰ ਉਹ ਪ੍ਰਭਾਵਸ਼ਾਲੀ ਉਮੀਦਵਾਰ ਸਾਬਤ ਹੋ ਸਕਦੇ ਆ। ਪਰ ਇੰਨੀ ਕੁ ਜਾਣਕਾਰੀ ਮਿਲੀ ਆ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹੇ ਤੋਂ ਚੋਣ ਨਹੀਂ ਲੜਨਗੇ ਜੀ।
ਅੱਛਾ, ਕ੍ਰਿਕਟ ਦੇ ਫੀਲਡ ਦੇ ਵਿੱਚ ਤਾਂ ਹਰਭਜਨ ਭੱਜੀ ਨੇ ਕਾਫੀ ਵਧੀਆ ਆਪਣਾ ਸਥਾਨ ਬਣਾ ਲਿਆ ਸੀ, ਪਰ ਜਿਹੜੀ ਆ ਹੁਣ ਕਿਰਕਰੀ ਕੀਤੀ ਆ ਉਹਨੇ ਅਪਾਹਜ ਲੋਕਾਂ ਦੀਆਂ ਰੀਸਾਂ ਲਾ ਕੇ, ਇਹਦੇ ਨਾਲ ਤਾਂ ਬਿਲਕੁਲ ਉਹਦਾ ਇਮੇਜ ਸਾਰੀ ਦੁਨੀਆ 'ਚ ਖਰਾਬ ਹੋ ਗਿਆ। ਹੁਣ ਲੋਕਾਂ ਨੇ ਮੁਆਫ ਕਰ ਦਿੱਤਾ ਉਸ ਨੂੰ?
ਦੇਖੋ ਜੀ, ਮਾਫੀ ਮੰਗੀ ਹੈ ਤੇ ਲੋਕਾਂ ਨੇ ਮਾਫ ਕਰਨਾ ਜਾਂ ਨਹੀਂ ਕਰਨਾ, ਇਹ ਲੋਕਾਂ ਦੀ ਨਿੱਜੀ ਮਰਜ਼ੀ ਹੈ। ਪਰ ਇਹ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ red FM ਦੇ ਪਰਿਵਾਰਕ ਮੈਂਬਰਾਂ ਨਾਲ ਸਾਂਝੀ ਕਿ ਹਰਭਜਨ ਭੱਜੀ ਨੇ, ਸੁਰੇਸ਼ ਰੈਣਾ ਨੇ, ਗੁਰਕੀਰਤ ਮਾਨ ਨੇ ਤੇ ਇੱਕ ਹੋਰ ਖਿਡਾਰੀ ਯੁਵਰਾਜ ਸਿੰਘ, ਇਹਨਾਂ ਚਾਰਾਂ ਦੇ ਵੱਲੋਂ ਇੱਕ ਪੰਜਾਬੀ ਗਾਣੇ ਦੇ ਉੱਤੇ ਡਾਂਸ ਕੀਤਾ ਗਿਆ, ਜਿਹਦੇ ਵਿੱਚ ਇਹ ਲੰਗੜਾ ਕੇ ਤੁਰਦੇ ਆ, ਅਪਾਹਜਾਂ ਦੀ ਨਕਲ ਕਰਦੇ ਆ, ਰੀਸਾਂ ਲਾਉਂਦੇ ਉਹਨਾਂ ਦੀਆਂ। ਇਸ ਗੱਲ ਦੇ ਉੱਤੇ ਪੈਰਾ ਓਲੰਪਿਕ ਸੁਸਾਇਟੀ ਦੇ ਵੱਲੋਂ ਵੀ ਇਤਰਾਜ਼ ਕੀਤਾ ਗਿਆ ਸੀਗਾ। ਕੁਝ ਕੁ ਲੋਕਾਂ ਨੇ ਪਤਾ ਲੱਗਾ ਜੀ ਕਿ ਇੱਥੇ ਦਿੱਲੀ ਦੇ ਵਿੱਚ ਇਹਨਾਂ ਦੇ ਖਿਲਾਫ ਸ਼ਿਕਾਇਤ ਵੀ ਦਾਖਲ ਕਰਵਾਈ ਹੈ, ਜਿਹਦੇ ਕਰਕੇ ਭੱਜੀ ਨੇ ਜਿਹੜੀ ਵੀਡੀਓ ਪਾਈ ਸੀ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ, ਉਹਨੂੰ ਡਿਲੀਟ ਕਰ ਦਿੱਤਾ ਤੇ ਲੋਕਾਂ ਦੇ ਕੋਲੋਂ ਮਾਫੀ ਮੰਗੀ ਹੈ। ਇਹ ਗੱਲ ਕਹੀ ਹੈ ਕਿ ਮੈਂ ਕਿਸੇ ਦੀ ਭਾਵਨਾ ਦੇ ਉੱਤੇ ਸੱਟ ਨਹੀਂ ਸੀ ਮਾਰਨੀ ਚਾਹੁੰਦਾ, ਸਾਡੇ ਲਈ ਇਹ ਮਸਤੀ ਦਾ ਮੂਡ ਸੀਗਾ, ਪਰ ਜੇਕਰ ਕਿਸੇ ਦੀ ਭਾਵਨਾ ਤੇ ਸੱਟ ਵੱਜੀ ਤਾਂ ਅਸੀਂ ਮਾਫੀ ਮੰਗਦੇ ਹਾਂ ਜੀ।
ਟਹਿਣਾ ਜੀ, ਪੰਜਾਬ ਦੇ ਜਿਹੜੇ ਫੂਡ ਕਮਿਸ਼ਨ ਦੇ ਚੇਅਰ ਨੇ ਸਤਿਕਾਰਯੋਗ BK Sharma ji, ਉਹ ਇੱਥੇ ਆਏ ਹੋਏ ਨੇ। ਉਹ ਦੱਸਦੇ ਸੀ ਵੀ ਪੰਜਾਬ ਦੀਆਂ ਸਬਜ਼ੀਆਂ ਹੁਣ ਅਮਰੀਕਾ, ਕੈਨੇਡਾ 'ਚ ਵੇਚਿਆ ਕਰਨੀਆਂ ਨੇ। ਕਾਫੀ ਸਬਜ਼ੀਆਂ ਹੋ ਰਹੀਆਂ ਨੇ।
ਦੇਖੋ ਜੀ, ਬਹੁਤ ਚੰਗੀ ਗੱਲ ਆ ਵੀ ਜੇਕਰ ਇਹ ਸਾਰਾ ਕੁਝ ਹੋਵੇ, ਜੇਕਰ ਇਹ ਪ੍ਰਬੰਧ ਹੋਣ ਤਾਂ ਇਹਦੇ ਵਰਗੀ ਰੀਸ ਕੋਈ ਨਹੀਂ। ਇਹਦੇ ਨਾਲ ਕਿਸਾਨ ਨੂੰ ਲਾਭ ਹੋਊਗਾ, ਇਹਦੇ ਨਾਲ ਖੇਤੀਬਾੜੀ ਨਾਲ ਲੋਕ ਜਿਹੜੇ ਜੁੜੇ ਆ ਸਿੱਧੇ ਤੇ ਅਸਿੱਧੇ ਤੌਰ ਤੇ ਉਹਨਾਂ ਨੂੰ ਲਾਭ ਹੋਊਗਾ। ਪਰ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਸਬਜ਼ੀਆਂ ਦੇ ਭਾਅ ਨੂੰ ਅੱਗ ਲੱਗੀ ਪਈ ਹੈ। ਅੱਜ ਟਮਾਟਰ ਦਾ ਜਿਹੜਾ ਉਹ 80 ਰੁਪਈਏ ਤੋਂ ਲੈ ਕੇ 100 ਰੁਪਈਏ ਕਿਲੋ ਮਿਲ ਰਿਹਾ। ਅੱਜ ਜਿਹੜਾ ਆਲੂ ਆ ਉਹ ਲਗਭਗ 40 ਰੁਪਈਏ ਕਿਲੋ ਹੋ ਗਿਆ। ਜਦੋਂ ਮੀਂਹ ਪੈਣੇ ਸ਼ੁਰੂ ਹੁੰਦੇ ਆ ਪੰਜਾਬ ਦੇ ਵਿੱਚ ਤੇ ਗੁਆਂਢੀ ਸੂਬਿਆਂ ਦੇ ਵਿੱਚ ਸਬਜ਼ੀ ਦੇ ਭਾਅ ਨੂੰ ਅੱਗ ਲੱਗ ਜਾਂਦੀ ਹੈ। ਤੁਸੀਂ ਦੇਖਿਓ ਹੁਣ ਤੋਂ ਕੁਝ ਕੁ ਹਫ਼ਤਿਆਂ ਬਾਅਦ ਇਹਨਾਂ ਨੇ ਕਹਿਣਾ ਜੀ ਕਿ ਨਾਸਿਕ ਦੀ ਮੰਡੀ ਦੇ ਵਿੱਚ ਉੱਥੇ ਪਿਆਜ਼ ਦੀ ਫਸਲ ਬਹੁਤ ਬਰਬਾਦ ਹੋ ਗਈ ਆ, ਪਿਆਜ਼ ਦੀ ਫਸਲ ਬਰਬਾਦ ਹੋ ਗਈ, ਇਸ ਕਰਕੇ 100 ਰੁਪਈਏ ਕਿਲੋ ਗੰਢੇ ਹੋ ਜਾਂਦੇ ਆ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਗਰਮ ਹੈ ਜੀ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਕੱਲ੍ਹ ਨੂੰ ਯਾਨੀ ਕਿ 17 ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਦੀ ਪੂਰੀ ਪੂਰੀ ਆਸ ਹੈ। ਵੇਖਦੇ ਵੀ ਭਾਈ ਮੀਂਹ ਪੈਂਦਾ ਕਿ ਨਹੀਂ ਪੈਂਦਾ, ਪਰ ਮੀਂਹ ਪੈਣ ਦੇ ਬਾਵਜੂਦ ਸਿੰਘ ਸਾਹਿਬ ਗਰਮੀ ਜਿਉਂ ਦੀ ਤਿਉਂ ਰਹਿੰਦੀ ਹੈ, ਮੁੜਕੋ ਮੁੜਕੀ ਜਿਹੜਾ ਪਸੀਨੇ ਜਿਹੜਾ ਮੌਸਮ ਰਹਿੰਦਾ ਜੀ।
ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
ਮਿਹਰਬਾਨੀ, ਮਿਹਰਬਾਨੀ।
ਕੁਝ ਹੋਰ ਹੈ।
Red FM.